ਕੱਪੜੇ ਲਾਹੇ ਕੁੜੀ ਦੇ ਤਾਂ ਪੱਟ ਸਾਰਾ ਹੀ ਕੁੜੀ ਦਾ ਪੱਟ ਭਰਿਆ ਪਿਆ ਸੀ, ਉੱਪਰ ਲਿਖਿਆ ਸੀ।
30 ਸਾਲ ਦੀ ਵਿਆਹੁਤਾ ਕੁੜੀ ਦੇ ਨਾਲ ਸਹੁਰੇ ਪਰਿਵਾਰ ਦੇ ਵਿੱਚ ਜੋ ਕੁਝ ਵਾਪਰ ਰਿਹਾ ਸੀ, ਉਹ ਦੱਸਣ ਤੋਂ ਅਸਮਰਥ ਸੀ, ਪਰ ਇਸ ਦੁਨੀਆ ਨੂੰ ਛੱਡਣ ਤੋਂ ਪਹਿਲਾਂ ਇੱਕ ਅਜਿਹੀ ਘਟਨਾ ਨੂੰ ਉਸਨੇ ਅੰਜਾਮ ਦਿੱਤਾ, ਜਿਸ ਤੋਂ ਬਾਅਦ ਪਤਾ ਚੱਲ ਗਿਆ ਕਿ ਕਿੰਜ ਉਸ ਦੇ ਨਾਲ ਤਸ਼ੱਦਦ ਕੀਤੀ ਜਾ ਰਹੀ ਸੀ। ਦਰਅਸਲ ਆਪਣੇ ਸਰੀਰ ਦੇ ਉੱਪਰ ਹੀ ਉਹ ਕੁਝ ਲਿਖ ਕੇ ਚਲੀ ਗਈ ਸੀ, ਜਿਸ ਤੋਂ ਬਾਅਦ ਅੰਤਿਮ ਸੰਸਕਾਰ ਦੀਆਂ ਰਸਮਾਂ ਨਿਭਾਉਣ ਤੋਂ ਪਹਿਲਾਂ ਜਦੋਂ ਇਸ ਕੁੜੀ ਨੂੰ ਨਵ੍ਹਾਇਆ ਜਾ ਰਿਹਾ ਸੀ, ਤਾਂ ਉਸੇ ਸਮੇਂ ਹੀ ਰਿਸ਼ਤੇਦਾਰਾਂ ਨੇ ਉਹ ਸਭ ਕੁਝ ਦੇਖ ਲਿਆ ਤੇ ਬਾਅਦ ਦੇ ਵਿੱਚ ਰੌਲਾ ਪੈ ਗਿਆ। ਹਾਲਾਤ ਇਹੋ ਜਿਹੇ ਬਣ ਗਏ ਕਿ ਸ਼ਮਸ਼ਾਨ ਘਾਟ ਦੇ ਵਿੱਚੋਂ ਇਸ ਵਿਆਹੁਤਾ ਔਰਤ ਦੀ ਮ੍ਰਿਤਕ ਦੇਹ ਨੂੰ ਲਿਆਂਦਾ ਗਿਆ। 30 ਸਾਲ ਦੀ ਅਮਨਦੀਪ ਕੌਰ ਨਾਮ ਦੀ ਇਸ ਕੁੜੀ ਦੀ ਜਾਨ ਇਹ ਕਿਹਾ ਗਿਆ ਸੀ ਕਿ ਦਿਲ ਦਾ ਦੌਰਾ ਪਿਆ ਤੇ ਉਹ ਮੁੱਕ ਗਈ ਅਤੇ ਜਦੋਂ ਸਹੁਰੇ ਜਲਦਬਾਜ਼ੀ ਦੇ ਵਿੱਚ ਉਸ ਦਾ ਅੰਤਿਮ ਸੰਸਕਾਰ ਕਰਨ ਲੱਗੇ ਤਾਂ ਪਰਿਵਾਰ ਨੇ ਉਹਨਾਂ ਉੱਪਰ ਦੋਸ਼ ਲਗਾਏ। ਫਿਲੌਰ ਦੀ ਪੁਲਿਸ ਨੇ ਪਿੰਡ ਗੜਾ ਦੇ ਵਿੱਚ ਹੋਏ ਵਿਵਾਦ ਦੀ ਸੂਚਨਾ ਮਿਲਦਿਆਂ ਹੀ ਮੌਕੇ ਤੇ ਪਹੁੰਚ ਕੇ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲਿਆ। ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਤੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਅੰਤਿਮ ਸੰਸਕਾਰ ਲਈ ਜਦੋਂ ਇਸ਼ਨਾਨ ਕਰਵਾਇਆ ਜਾ ਰਿਹਾ ਸੀ ਤਾਂ ਉਸ ਦੇ ਪੱਟ ਦੇ ਉੱਪਰ ਉਸਨੇ ਲਿਖਿਆ ਦੇਖਿਆ ਕਿ ਉਸ ਦੀ ਦੁਨੀਆ ਤੋਂ ਜਾਣ ਲਈ ਕੌਣ-ਕੌਣ ਜ਼ਿੰਮੇਵਾਰ ਨੇ। ਉਸ ਦੇ ਵਿੱਚ ਨਾਮ ਲਿਖਿਆ ਗਿਆ ਸੀ ਪ੍ਰਵੀਨ। ਇਹ ਪੜ੍ਹ ਕੇ ਮ੍ਰਿਤਕ ਦੇ ਸਰੀਰ ਤੇ ਭਾਬੀ ਨੇ ਗੌਰ ਕੀਤਾ ਤਾਂ ਦੇਹ ਦੇ ਗਲੇ ਦੇ ਉੱਪਰ ਵੀ ਨਿਸ਼ਾਨ ਦੇਖੇ ਗਏ। ਅਮਨਦੀਪ ਕੌਰ, ਜਿਸ ਦਾ ਵਿਆਹ 12 ਸਾਲ ਪਹਿਲਾਂ ਗੜਾ ਵਾਸੀ ਗੇਲਾ ਦੇ ਨਾਲ ਕੀਤਾ ਗਿਆ ਸੀ, 12 ਸਾਲ ਦਾ ਇਹ ਰਿਸ਼ਤਾ ਕਿੰਜ ਤਾਰ-ਤਾਰ ਹੋ ਕੇ ਖਤਮ ਹੋਇਆ, ਇਸ ਖਬਰ ਦੇ ਰਾਹੀਂ ਪਤਾ ਲੱਗ ਰਿਹਾ ਹੈ। ਵਿਆਹ ਤੋਂ ਕੁਝ ਸਮਾਂ ਬਾਅਦ ਹੀ ਉਸ ਦਾ ਪਤੀ ਕੰਮ ਦੇ ਲਈ ਦੁਬਈ ਚਲਾ ਗਿਆ ਤੇ ਕੁਝ ਸਾਲਾਂ ਦੇ ਵਿੱਚ ਹੀ ਪਰਿਵਾਰ ਦੇ ਵਿੱਚ ਲੜਾਈ ਝਗੜਾ ਸ਼ੁਰੂ ਹੋ ਗਿਆ। ਅਮਨਦੀਪ ਆਪਣੀ ਸੱਸ ਅਤੇ ਨਨਾਣ ਸਮੇਤ ਸਹੁਰੇ ਘਰ ਦੇ ਵਿੱਚ ਰਹਿੰਦੀ ਸੀ। ਪਿੰਡ ਵਾਸੀਆਂ ਨੇ ਕਿਹਾ ਕਿ ਉਹਨਾਂ ਦਾ ਆਪਸੀ ਝਗੜਾ ਅਕਸਰ ਹੀ ਦੇਖਣ ਨੂੰ ਮਿਲਦਾ ਸੀ। ਐਤਵਾਰ ਨੂੰ ਅਮਨਦੀਪ ਦੀ ਜਾਨ ਜਾਣ ਦੀ ਖਬਰ ਮਿਲੀ ਤਾਂ ਸਹੁਰਿਆਂ ਨੇ ਕਿਹਾ ਕਿ ਉਸ ਨੂੰ ਦਿਲ ਦਾ ਦੌਰਾ ਪਿਆ, ਪਰ ਜਦੋਂ ਇਹ ਸਾਰੀਆਂ ਗੱਲਾਂ ਸਾਹਮਣੇ ਆਈਆਂ ਅਤੇ ਇਹ ਦੋਸ਼ ਲਗਾਏ ਗਏ ਤਾਂ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਬਣਦੀ ਕਾਰਵਾਈ ਦਾ ਭਰੋਸਾ ਦਿੱਤਾ। ਮ੍ਰਿਤਕਾ ਦੀ ਭਾਬੀ ਮਨਪ੍ਰੀਤ ਕੌਰ ਨੇ ਕਿਹਾ ਕਿ ਉਸ ਦੀ ਅਮਨਦੀਪ ਦੇ ਨਾਲ ਗੱਲਬਾਤ ਹੋਈ ਸੀ। ਸਵੇਰੇ ਉਸ ਦੀ ਜਾਨ ਜਾਣ ਦੀ ਖਬਰ ਮਿਲੀ ਅਤੇ ਜਦੋਂ ਉਸ ਨੂੰ ਨਵ੍ਹਾਇਆ ਜਾ ਰਿਹਾ ਸੀ ਤਾਂ ਪੱਟ ਦੇ ਉੱਪਰ ਉਸ ਨੇ ਲਿਖਿਆ ਦੇਖਿਆ ਕਿ ਜ਼ਿੰਮੇਵਾਰ ਦੁਨੀਆ ਛੱਡਣ ਦੀ ਪ੍ਰਵੀਨ ਹੈ। ਇਹ ਪ੍ਰਵੀਨ ਨਾਮ ਕਿਸੇ ਹੋਰ ਦਾ ਨਹੀਂ, ਸਗੋਂ ਅਮਨਦੀਪ ਦੀ ਨਨਾਣ ਦਾ ਹੈ। ਮ੍ਰਿਤਕ ਅਮਨਦੀਪ ਕੌਰ ਦਾ ਪਤੀ ਜੋ ਕਿ ਦੁਬਈ ਦੇ ਵਿੱਚ ਹੈ, ਇਸ ਦੇ ਕਾਰਨ ਹੀ ਉਹ ਆਪਣੀ ਇੱਥੇ ਸੱਸ ਅਤੇ ਨਨਾਣ ਦੇ ਕੋਲ ਰਹਿ ਰਹੀ ਸੀ, ਜਿੱਥੇ ਉਹ ਆਪਣੇ ਪਤੀ ਦੀ ਗੈਰ ਹਾਜ਼ਰੀ ਤੋਂ ਵੀ ਪਰੇਸ਼ਾਨ ਸੀ ਤੇ ਇੱਧਰ ਉੱਥੇ ਹੀ ਭਰਾ ਦੇ ਅਧਿਕਾਰ ਜਤਾਉਣ ਵਾਲੀ ਉਸ ਦੀ ਭੈਣ ਪ੍ਰਵੀਨ ਦੇ ਨਾਲ ਉਸ ਦਾ ਕਲੇਸ਼ ਰਹਿੰਦਾ ਸੀ। ਜਾਣਕਾਰੀ ਅਨੁਸਾਰ ਪਿੰਡ ਦੇ ਵਿੱਚ ਹੀ ਇਸੇ ਕਾਰਨ ਤਣਾਅ ਬਣਿਆ ਰਹਿੰਦਾ ਹੁੰਦਾ ਸੀ ਅਤੇ ਅਮਨਦੀਪ ਇਸ ਦੁਨੀਆ ਤੋਂ ਜਾ ਚੁੱਕੀ ਹੈ, ਜਿਸ ਦੇ ਪਿੱਛੇ ਦਾ ਕਾਰਨ ਉਸ ਦੀ ਨਨਾਣ ਪ੍ਰਵੀਨ ਨੂੰ ਦੱਸਿਆ ਜਾ ਰਿਹਾ ਹੈ।
ਨਨਾਣ ਸੀਗੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਆ, ਪਿੰਡ ਪ੍ਰਤਾਪਰਾ ਹੈ ਜੀ।
ਜੀ ਜੀ। ਜੀ ਜੀ।
ਤੇ ਉਹ ਮੇਰੀ ਨਨਾਣ ਸੀਗੇ ਤੇ ਸਾਨੂੰ ਇਹਨਾਂ ਨੇ ਫੋਨ ਕੀਤਾ ਕਿ ਕੁੜੀ ਨੂੰ ਅਟੈਕ ਹੋ ਗਿਆ।
ਠੀਕ ਹੈ ਜੀ।
ਕੁੜੀ ਨੂੰ ਅਟੈਕ ਹੋ ਗਿਆ ਤਾਂ ਜਦੋਂ ਅਸੀਂ ਆਏ ਆ ਤਾਂ ਕੁੜੀਆਂ ਕੋਲ ਅਸੀਂ ਆ ਕੇ ਮਤਲਬ ਆਪਣਾ ਰੋਣ ਲੱਗ ਪਏ ਆ। ਸਾਨੂੰ ਦੁੱਖ ਲੱਗਾ, ਅਸੀਂ ਰੋਣ ਲੱਗ ਗਏ।
ਹੂੰ।
ਤੇ ਇਹਨਾਂ ਨੇ ਸਾਨੂੰ ਕੁੜੀ ਨੂੰ ਹੱਥ ਨਹੀਂ ਲਾਉਣ ਦਿੱਤਾ, ਕਹਿੰਦੇ ਪਰੇ ਹੋ ਜਾਓ, ਪਰੇ ਹੋ ਜਾਓ। ਮੈਂ ਕਿਹਾ ਜੀ ਮੂੰਹ ਤੇ ਕੱਪੜਾ ਕਿਉਂ ਬੰਨਿਆ ਆ? ਕਹਿੰਦੇ ਜੀ ਅੰਦਰ ਦੀ ਹਵਾ ਜਾਂਦੀ ਆ, ਅਟੈਕ ਹੋ ਗਿਆ ਆ, ਇਸ ਕਰਕੇ ਅੰਦਰ ਦੀ ਹਵਾ ਜਾਂਦੀ ਆ ਮੂੰਹ ਤੇ, ਤਾਂ ਕੱਪੜਾ ਬੰਨਿਆ ਆ।
ਹੂੰ ਹੂੰ ਹੂੰ। ਜੀ ਜੀ।
ਕੱਪੜਾ ਤਾਂ ਜੀ ਇਹਨਾਂ ਨੇ ਤਾਂ ਬੰਨਿਆ ਸੀ, ਇਹਨਾਂ ਨੇ ਗਲ ਘੁੱਟ ਕੇ ਮਾਰੀ ਆ। ਹੁਣ ਜਦੋਂ ਆਪਾਂ ਸੰਸਕਾਰ ਕਰਨ ਚਲੇ ਗਏ, ਮੈਂ ਇਹਨਾਂ ਨੂੰ ਕਿਹਾ ਵੀ ਸੰਸਕਾਰ ਨਾ ਤੁਸੀਂ ਕਰਿਓ, ਵੀ ਸਾਨੂੰ ਵੀ ਪਤਾ ਲੱਗੇ ਗੱਲ ਕੀ ਸੀ।
ਠੀਕ ਹੈ ਜੀ। ਹੂੰ ਹੂੰ। ਹੂੰ
ਤੇ ਕੁੜੀ ਦੀ ਪੱਟ ਤੇ ਬਕਾਇਦਾ ਜਦੋਂ ਨਵਾਉਣ ਲੱਗੇ ਅਸੀਂ, ਕੁੜੀ ਦੀ ਪੱਟ ਤੇ ਬਕਾਇਦਾ ਲਿਖਿਆ ਹੋਇਆ ਆ ਸੀਗਾ ਕਾਲੇ ਅੱਖਰਾਂ ਦੇ ਨਾਲ, ਪੈਨਸਲ ਨਾਲ।
ਹੂੰ।
ਉਹ ਜਦੋਂ ਅਸੀਂ ਸਾਰਾ ਪੜ੍ਹ ਲਿਆ, ਉਦੋਂ ਬਾਅਦ ਜਦੋਂ ਅਸੀਂ ਪੜ੍ਹ ਪੁੜ੍ਹ ਲਿਆ ਤਾਂ ਇਹਨਾਂ ਦੇ ਜਿਹੜੀ ਮਾਸੀ ਸੱਸ ਸੀਗੇ ਮੇਰੀ ਨਨਾਣ ਦੇ, ਉਹਨਾਂ ਨੇ ਦਬਦਾ ਪਾਣੀ ਨਾਲ ਮਟੇਤਾ।
ਠੀਕ ਹੈ। ਹੂੰ ਹੂੰ ਹੂੰ।
ਕਹਿੰਦੀ ਪੁੱਤਰਾ ਸਾਡੀ ਲੱਜ ਰੱਖ ਲਾ, ਸਾਨੂੰ ਇੱਦਾਂ ਹੀ ਰਹਿਣ ਦੇ, ਤੂੰ ਰੌਲਾ ਨਾ ਪਾ, ਮੇਰਾ ਪੁੱਤ ਆ, ਤੂੰ ਮੇਰੀ ਧੀ ਆ ਜੀ।
ਹੂੰ ਹੂੰ ਹੂੰ।
ਜੇ ਸਾਡੀ ਮੈਂ ਪੁੱਤ ਧੀ ਸੀ, ਜੇ ਸਾਡੀ ਕੁੜੀ ਦੀ ਕੋਈ ਗਲਤੀ ਸੀ ਸਾਨੂੰ ਦੱਸ ਦੇ, ਸਾਡੀ ਕੁੜੀ ਨਾ ਸੁਧਾਰ ਕਰਦੀ ਤਾਂ ਅਸੀਂ ਅੱਜ ਇੱਥੇ ਆਉਣਾ ਨਹੀਂ ਸੀ, ਗੱਲ ਖਤਮ ਹੋ ਜਾਂਦੀ।
ਹੂੰ ਹੂੰ।
ਕਹਿਣਾ ਜਦੋਂ ਆਪਣਾ ਸੁਧਾਰ ਹੀ ਨਹੀਂ ਕੀਤਾ ਸੀ ਕੀ ਕਰਨ ਆਉਣਾ ਸੀ ਇੱਥੇ।
ਜੀ ਜੀ।
ਤੇ ਜਦੋਂ ਅਸੀਂ ਸੰਸਕਾਰ ਕਰਨ ਲੱਗੇ ਤਾਂ ਮੇਰੇ ਨੂੰ ਸੰਸਕਾਰ ਨਹੀਂ ਕਰਨ ਦਿੱਤਾ। ਉਦੋਂ ਬਾਅਦ ਅਸੀਂ ਸਹਿਮਤ ਹੋ ਗਏ, ਚਲੋ ਸੰਸਕਾਰ ਕਰ ਦਿਓ, ਮਿੱਟੀ ਪਾਓ ਗੱਲ ਤੇ ਜੋ ਹੋਣਾ ਹੋ ਗਿਆ।
ਠੀਕ ਹੈ ਜੀ।
ਉਦੋਂ ਬਾਅਦ ਜਿਹੜੇ ਮੇਰੇ ਨਨਾਣ ਸੀ, ਉਹਨਾਂ ਦੇ ਵੱਡੇ ਸਿਸਟਰ ਆਏ ਬਿਲਾਸਪੁਰ ਤੋਂ।
ਹੂੰ।
ਬਿਲਾਸਪੁਰ ਤੋਂ ਆਏ ਤੇ ਉਹਨਾਂ ਨੇ ਆ ਕੇ ਕਿਹਾ ਵੀ ਗੱਲ ਕੀ ਹੋਈ।
ਜੀ।
ਮੈਂ ਮੂਹਰੇ ਉਹਨਾਂ ਦੇ ਹੱਥ ਬੰਨੇ, ਮੈਂ ਕਿਹਾ ਵੀ ਤੁਸੀਂ ਬੇਨਤੀ ਆ ਹੁਣ ਸੰਸਕਾਰ ਹੋ ਲੈਣ ਦਿਓ।
ਜੀ।
ਉਹ ਕਹਿੰਦੇ ਅਸੀਂ ਨਹੀਂ ਹੋਣ ਦੇਣਾ ਸੰਸਕਾਰ, ਇੱਦਾਂ ਕਿੱਦਾਂ ਹੋਣ ਦੇ ਦਈਏ।
ਠੀਕ ਹੈ।
ਉਹਨੇ ਪੁਲਿਸ ਦੇਖ ਕੇ ਉਹ ਵੀ ਘਬਰਾ ਗਏ ਵੀ ਇਹ ਕੋਈ ਚੱਕਰ ਲੰਮਾ ਚੌੜਾ ਪਿਆ ਆ ਸਾਡੀ ਭੈਣ ਦੇ ਨਾਲ ਵੀ ਜਿਹੜਾ ਇੰਨਾ ਕੁਛ ਹੋ ਗਿਆ ਆ।
ਠੀਕ ਹੈ। ਹੂੰ ਹੂੰ।
ਜਦੋਂ ਜੀ ਇਹਨਾਂ ਨੇ ਲੱਕੜਾਂ ਲੁੱਕੜਾਂ ਉਤਾਰ ਦਿੱਤੀਆਂ ਉੱਤੋਂ, ਸੰਸਕਾਰ ਨਹੀਂ ਕੀਤਾ, ਲੱਕੜਾਂ ਸਾਰੀਆਂ ਰੱਖਤੀਆਂ ਸੀ, ਅਗਨੀ ਭੇਟ ਲੱਗੇ ਸੀ ਕੰਨ।
ਹੂੰ। ਹਾਂ, ਠੀਕ ਹੈ।
ਜਦੋਂ ਇਹਨਾਂ ਨੇ ਲੱਕੜਾਂ ਲੁੱਕੜਾਂ ਸਾਰੀਆਂ ਉਤਾਰਤੀਆਂ ਜੀ, ਕੁੜੀ ਦੇ ਧੌਣ ਤੋਂ ਏਦਾਂ ਮੂੰਹ ਤੋਂ ਕੱਪੜਾ ਲਾਇਆ ਤੇ ਧੌਣ ਤੇ ਇੱਥੇ ਸਾਰੇ ਨਿਸ਼ਾਨ, ਗਲ ਘੁੱਟ ਕੇ ਮਾਰੀ, ਸਾਰੇ ਨਿਸ਼ਾਨ ਬਕਾਇਦਾ ਜੀ, ਫੋਟੋਆਂ ਪਈਆਂ ਸਾਡੇ ਕੋਲ।
ਨਿਸ਼ਾਨ ਨਿਸ਼ਾਨ। ਠੀਕ ਹੈ।
ਰੱਸੀ ਦੀ ਰੱਸੀ ਨਾਲ ਘੁੱਟਿਆ, ਰੱਬ ਜਾਣੇ ਕਿੱਦਾਂ ਘੁੱਟਿਆ, ਇਹ ਹੁਣ ਆਪਾਂ ਨੂੰ ਨਹੀਂ ਪਤਾ, ਆਪਾਂ ਤਾਂ ਮੌਕੇ ਤੇ ਆਪਾਂ ਹੈ ਹੀ ਨਹੀਂ ਸੀ।
ਹੂੰ। ਕਾਰਨ ਕੀ ਹੋਇਆ ਮਾਰਨ ਦਾ ਉਹਨਾਂ ਨੂੰ?
ਕਾਰਨ ਜੀ ਹੁਣ ਉਹਨਾਂ ਨੂੰ ਪਤਾ ਹੋਊ, ਪਰਿਵਾਰ ਵਾਲਿਆਂ ਨੂੰ ਕੀ ਹੋਇਆ, ਆਪਾਂ ਨੂੰ ਤਾਂ ਅਟੈਕ ਦਾ ਫੋਨ ਉਹਦਾ ਜੀ ਉਹਨਾਂ ਦਾ ਅਮਨਦੀਪ ਨਾਮ ਸੀ ਜਿਹੜੇ ਦੀ ਡੈਥ ਹੋਈ ਆ, ਉਹਨਾਂ ਦੇ ਘਰ ਵਾਲੇ ਦਾ ਨਾਮ ਗੋਲੂ ਸੀ ਬਕਾਇਦਾ, ਮੈਨੂੰ ਪੱਕਾ ਨਾਮ ਨਹੀਂ ਪਤਾ, ਤੇ ਜਿੰਨਾ ਕੁ ਪਤਾ ਉਨਾ ਕੁ।
ਹੂੰ ਹੂੰ। ਜਿਹੜੀ ਮ੍ਰਿਤਕ ਸੀ ਉਹਦਾ ਨਾਂ ਕੀ ਸੀ? ਜਿਹੜਾ ਉਹਨਾਂ ਦਾ ਘਰ ਵਾਲਾ, ਉਹਨਾਂ ਦਾ ਨਾਮ ਕੀ ਹੈ? ਹਾਂ। ਹਾਂਜੀ। ਕੋਲ। ਠੀਕ ਹੈ ਜੀ। ਕੀ ਹੁਣ ਤੁਸੀਂ ਬੋਡੀ ਫਿਲੌਰ ਸਿਵਲ ਹਸਪੀਟਲ ਲਿਆਂਦੀ?
ਹਾਂਜੀ, ਹੁਣ ਆਪਾਂ ਸਿਵਲ ਹਸਪੀਟਲ ਬੋਡੀ ਲਿਆਂਦੀ ਆ ਤੇ ਹੁਣ ਉਹਦਾ ਮਤਲਬ ਪੋਸਟਮਾਰਟਮ ਕਰਨਗੇ ਤੇ ਉਹ ਆਪਾਂ ਨੂੰ ਦੱਸਣਗੇ ਵੀ ਕੁੜੀ ਦਾ ਆਪ ਗਲ ਘੁੱਟਿਆ ਗਿਆ ਜਾਂ ਕੁੜੀ ਕਿੱਦਾਂ ਹੋਈ ਆ, ਕੁੜੀ ਦਾ ਕੀ ਚੱਕਰ ਪਿਆ ਆ।
ਹਾਂ। ਪੋਸਟਮਾਰਟਮ ਹੋਊਗਾ। ਹਾਂ। ਠੀਕ ਹੈ ਜੀ।
ਜਦੋਂ ਆਪਾਂ ਅੱਗੇ ਪਿੱਛੇ ਆਉਂਦੇ ਸੀ ਤਾਂ ਇਹ ਸੱਸ ਨੂੰਹ ਸਾਰੇ ਜਣੇ ਟੱਬਰ ਐਨ ਰਲ ਮਿਲ ਕੇ ਰਹਿੰਦੇ ਸੀ, ਸਾਨੂੰ ਆਏ ਗਏ ਨੂੰ ਖਾਣ ਪੀਣ ਨੂੰ ਸਾਰਾ ਕੁਝ ਦਿੰਦੇ ਸੀ।
ਹੂੰ ਹੂੰ ਹੂੰ।
ਐਦਾਂ ਦਾ ਭਾਜੀ ਕੁਛ ਹੈ ਨਹੀਂ ਸੀ। ਸਾਨੂੰ ਵੀ ਕਹਿਣਾ ਇੱਥੇ ਆ ਕੇ ਰਹਿ ਜਾਓ, 2 ਰਾਤਾਂ ਰਹਿ ਜਾਓ, 3 ਰਾਤਾਂ ਰਹਿ ਜਾਓ, ਠੀਕ ਆ, ਪਰ ਸਾਨੂੰ ਆਹ ਚਾਂਸ ਨਹੀਂ ਸੀ ਪਤਾ।
ਹੂੰ ਹੂੰ।
ਹੁਣ ਦੱਸੋ ਇਹ ਜਨਾਨੀ ਦਾ ਤਾਂ ਕੰਮ ਹੈ ਨਹੀਂ ਭਾਜੀ ਗਲ ਘੁੱਟਣਾ, ਜਨਾਨੀ ਕੋਈ ਜਨਾਨੀ ਨਹੀਂ ਮਰਦੀ, ਠੀਕ ਆ।
ਜੀ।
ਹੁਣ ਇਹ ਤੁਸੀਂ ਪੁੱਛੋ ਵੀ ਕੀ ਹੋਇਆ ਕੀ ਲੰਘਾ।
ਕੀ ਮੰਗ ਕਰਦੇ ਹੋ ਤੁਸੀਂ?
ਹੁਣ ਅਸੀਂ ਤਾਂ ਜੀ ਮੰਗ ਇਹੀ ਕਰਦੇ ਹਾਂ ਸਾਨੂੰ ਇਨਸਾਫ ਦੇ ਦਿਓ। ਤੇ ਦੂਜੀ ਗੱਲ ਇਹ ਆ, ਜੇ ਸੰਸਕਾਰ ਕਰਨਾ ਤਾਂ ਸੰਸਕਾਰ ਕਰ ਦਿਓ।
ਹੂੰ
ਹੁਣ ਤਾਂ ਪਤਾ ਲੱਗੇ ਗਿਆ ਵੀ ਕੀ ਕਾਰਨ ਹੈਗਾ, ਕੀ ਕਾਰਨ ਨਹੀਂ ਹੈਗਾ।
ਹੂੰ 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 ਕਿਹਤੇ ਸ਼ੱਕ ਲੱਗਦੀ ਤੁਹਾਨੂੰ ਮੇਨ?
ਸ਼ੱਕ ਭਾਜੀ ਉਹਨਾਂ ਨੇ ਜੀ ਪੱਟ ਦੇ ਉੱਤੇ ਆਪਣੇ ਨਾਮ ਲਿਖਿਆ ਸੀ ਕਿ ਮੇਰੀ ਨਨਾਣ ਪ੍ਰਵੀਨ ਜ਼ਿੰਮੇਵਾਰ ਆ।
ਹੂੰ ਹੂੰ
ਬਕਾਇਦਾ ਮੈਂ ਤੇ ਮੇਰੀ ਜਠਾਣੀ ਬੈਠੇ ਨੇ ਇੱਥੇ, ਉਹ ਉਹਨਾਂ ਨੇ ਦੇਖਿਆ ਆ।
ਹੂੰ ਠੀਕ ਹੈ, ਉਹਨਾਂ ਨੇ ਦੇਖਿਆ।
ਹਾਂਜੀ।
Thank you.
ਮੇਰਾ ਨਾਂ ਜੀ ਸ਼ਿੰਦੋ ਆ।
ਹਾਂਜੀ ਜੀ।
ਸਾਡਾ ਘਰ ਪਿੱਛੇ ਆ। ਹਾਂ, ਤਾਂ ਦਿਨ ਚੜ੍ਹੇ ਪਤਾ ਲੱਗਾ, ਸਾਨੂੰ ਕੋਈ ਪਤਾ ਨਹੀਂ ਸੀ ਕੀ ਹੋਇਆ ਕੀ ਨਹੀਂ ਹੋਇਆ।
ਹਾਂਜੀ।
ਹਾਂ, ਅਸੀਂ ਤਾਂ ਅੱਜ ਰੌਲਾ ਪਿਆ ਤਾਂ ਆ ਕੇ ਦੇਖਿਆ, ਮੇਰਾ ਘਰ ਪਿੱਛੇ ਆ, ਅਸੀਂ ਉਹ ਪਿੱਛੇ ਰਹਿੰਦੇ ਹਾਂ ਤੇ ਉਹ ਕੂਲਰ ਲੱਗੇ ਹੁੰਦੇ, ਕੋਈ ਪਤਾ ਨਹੀਂ ਸਾਨੂੰ।
ਹਾਂ, ਠੀਕ ਹੈ ਜੀ। ਨਹੀਂ ਪਤਾ ਲੱਗਦਾ।
ਸਵੇਰੇ ਆਣ ਕੇ ਦੇਖਿਆ ਤੇ ਪਈ ਸੀ ਬੈੱਡ ਦੇ ਉੱਤੇ।
ਹਾਂਜੀ
ਦੇਖੀ ਟੋਟ ਆ ਕੇ ਕਹਿੰਦੇ ਹੈ ਨਹੀਂ, ਹੈ ਨਹੀਂ ਗੀ, ਅਟੈਕ ਹੋ ਗਿਆ, ਅਟੈਕ ਹੋ ਗਿਆ।
ਹਾਂਜੀ।
ਆਹ ਸਾਨੂੰ ਤਾਂ ਪਤਾ ਹੈ।
ਉਹਦੇ ਦੇਖੇ ਗਲੇ ਤੇ ਨਿਸ਼ਾਨ ਆ ਕਾਫੀ, ਹੋਰ ਦੇਖੇ ਨਹੀਂ ਤੁਸੀਂ?
ਉਹ ਅਸੀਂ ਉਹ ਵੀ ਨਹੀਂ ਦੇਖਿਆ, ਦੇਖਿਆ ਸੀ ਨਹੀਂ।
ਸੰਸਕਾਰ ਨੂੰ ਲੈ ਗਏ ਸੀ, ਸੰਸਕਾਰ ਕਰਨ ਲੱਗੇ ਸੀ?
ਕਰਨ ਲੱਗੇ ਸੀਗੇ, ਉਹਦੀਆਂ ਭੈਣਾਂ ਨੇ ਆਣ ਕੇ ਕੱਢ ਲਈ ਆ।
ਹਾਂਜੀ। ਅੱਛਾ ਅੱਛਾ ਅੱਛਾ।
ਉਹਦੀਆਂ ਭੈਣਾਂ ਆਈਆਂ ਅਮਨ ਦੀਆਂ।
ਫੇਰ ਵੀ ਗੁਆਂਢ ਨੂੰ ਮਾੜਾ ਮੋਟਾ ਪਤਾ ਹੁੰਦਾ ਕੀ ਗੱਲਬਾਤ ਹੋਈ ਪ੍ਰੋਪਰ, ਇਹਨਾਂ ਦੇ ਘਰ 'ਚ ਕੋਈ ਕਲੇਸ਼ ਸੀ?
ਕੋਈ ਨਹੀਂ, ਇਹਨਾਂ ਦਾ ਘਰ 'ਚ ਕਲੇਸ਼ ਨਹੀਂ ਹੋਇਆ, ਅਸੀਂ ਕੋਲ ਆ।
ਹਾਂਜੀ
ਜਦ ਅਸੀਂ ਪਿੱਛੇ ਵੀ ਰਹਿੰਦੇ, ਅਸੀਂ ਕੋਲ ਆ।
ਹਾਂਜੀ
ਇਹਨਾਂ ਦੀ ਨੂੰਹ ਸੱਸ ਦੀ ਕਦੀ ਇਹਨਾਂ ਦੀ ਕਦੇ ਲੜਾਈ ਕਦੇ ਸੁਣੀ ਨੀ। ਮੁੰਡੇ ਦੋਵੇਂ ਬਾਹਰ ਆ, ਇਹ ਤਿੰਨੇ ਹੀ ਸੀਗੀਆਂ।
ਹਾਂਜੀ। ਹੂੰ
ਨਨਾਣ ਨੂੰ ਮਹੀਨਾ ਹੋਇਆ ਬਾਹਰੋਂ ਆਈ ਨੂੰ, ਉਹ ਤਾਂ 2 ਸਾਲ ਹੋ ਗਏ ਸੀ ਬਾਹਰ ਗਈ ਹੋਈ ਸੀ, ਉਹ ਬਾਹਰੋਂ ਆਈ ਆ, ਮਹੀਨਾ ਕੁ ਹੋਇਆ ਇਹਨੂੰ।
ਹੂੰ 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 ਹੂੰ
ਦੋਵੇਂ ਨੂੰਹ ਸੱਸ ਰਹਿੰਦੀਆਂ ਸੀਗੀਆਂ।
ਹੂੰ ਹੂੰ
ਕੁੜੀ ਨੂੰ ਵੀ ਤਾਂ ਸੱਦਿਆ ਵੀ ਕੋਈ ਨਿਆਣਾ ਢਿੱਲਾ ਮੱਠਾ ਹੋ ਜਾਂਦਾ, ਰਾਤ ਬਰਾਤੇ ਲੈ ਕੇ ਜਾਣਾ ਪੈਂਦਾ ਆ।
ਹਾਂਜੀ।
ਵੀ ਆਂਢ ਗੁਆਂਢ ਨੂੰ ਜਾਤੇ ਠਾਲਣਾ ਜਾਤੀ, ਸਕੂਟਰੀ ਤੇ ਲੈ ਜਾਂਦੀ, ਚਲਾ ਲੈਂਦੀ ਸੀਗੀ ਕੁੜੀ।
ਠੀਕ ਹੈ ਜੀ।
ਹੈਂ, ਇਸ ਕਰਕੇ ਸੱਦੀ ਸੀ। ਨਹੀਂ, ਕੁੜੀ ਦਾ ਤਾਂ ਕੰਮ ਬਹੁਤ ਸੂਤ ਸੀ ਉੱਥੇ, ਹਾਂ, ਤਾਂ ਸੱਦੀ ਸੀ।
ਠੀਕ ਠੀਕ ਹੈ।
ਉਹ ਹੋਰ ਸਾਨੂੰ ਕੋਈ ਨਹੀਂ ਪਤਾ ਹੈ।
Thank you. ਠੀਕ ਹੈ।
ਤੇ ਮੇਰੀ ਕੁੜੀ ਤੇ ਮੈਂ ਹੀ ਆ ਦੋਨੋਂ ਹੀ। ਇਹਨੂੰ ਫੋਨ ਕੀਤਾ ਵੀ ਏਦਾਂ ਕਰਕੇ ਵੋਟੀ ਹੋ ਗਈ, ਅਸੀਂ ਆਏ ਗਈਆਂ, ਕੁੜੀ ਦੀ ਸਹੇਲੀ ਸੀ।
ਹਾਂਜੀ। ਠੀਕ ਹੈ। ਠੀਕ ਹੈ।
ਅਸੀਂ ਆਏ ਆ ਤੇ ਪੁਲਿਸ ਵਾਲੇ ਨੇ ਮੈਨੂੰ ਦਬਕੇ ਮਾਰੇ, ਥੱਪੜ ਮਾਰਨੇ ਨੂੰ ਆਇਆ, ਫਿਰ ਉਹ ਮੇਰੀ ਕੁੜੀ ਨੂੰ ਵੀ ਲੈ ਗਏ।
ਹਾਂ ਹਾਂ
ਇਹਦੇ ਵਿੱਚ ਦੱਸੋ ਸਾਡਾ ਕੀ ਕਸੂਰ ਹੈ?
ਹਾਂ। ਕਿਉਂ ਲਗਾਇਆ, ਕਾਹਦੇ ਲਈ?
ਕਹਿੰਦਾ ਕਿ ਕੁੜੀ ਨੇ ਝੂਠ ਬੋਲਿਆ, ਉਹਨੂੰ ਪਤਾ ਨਹੀਂ। ਅਸੀਂ ਮੁਰਦ ਘਾਟ ਤੇ ਆਏ, ਕਹਿੰਦੇ ਕੁੜੀ ਕਿੱਥੇ ਹੈ? ਤੇ ਉਹ ਮੇਰੀ ਕੁੜੀ ਨੂੰ ਪਤਾ ਨਹੀਂ ਮੇਰੇ ਨਾਲ ਆਈ, ਉਹ ਕਹਿੰਦੀ ਵੀ ਇੱਧਰ ਹੋਣੀ, ਤੇ ਉਹ ਨਿਕਲੀ ਉਸ ਅੰਦਰ।
ਹੂੰ
ਤੇ ਹੁਣ ਇਹ ਥੋੜਾ ਭਾਜੀ ਸਾਨੂੰ ਪਤਾ ਵੀ ਕਿੱਥੇ ਸੀ। ਅਸੀਂ ਤਾਂ ਕੱਲੀਆਂ ਆਈਆਂ ਦੋਨੋਂ ਜਣੀਆਂ।
ਹੂੰ ਹੂੰ ਠੀਕ ਆ।
ਉਹ ਮੇਰੀ ਕੁੜੀ ਨੂੰ ਦਬਕਾ ਮਾਰ ਕੇ ਮੈਨੂੰ ਦਬਕਾ ਮਾਰਿਆ ਉਸ ਪੁਲਿਸ ਵਾਲੇ ਨੇ, ਤੇ ਉਹ ਲੈ ਗਿਆ ਮੇਰੀ ਕੁੜੀ ਨੂੰ।
ਹਾਂ।
ਬੋਡੀ ਲੈ ਕੇ ਆਏ ਆ।
ਹਾਂਜੀ।
ਹਾਂਜੀ।
ਕੀ ਪਤੀ ਕੀ ਉਹਦਾ, ਕੀ ਨਾਮ ਉਹਦਾ?
ਅਮਨਦੀਪ ਨਾਮ ਹੈਗਾ ਵਾ ਤੇ ਰਹਿਣ ਵਾਲੀ ਹੈਗੀ ਗੜਾ ਫਿਲੌਰ ਤੋਂ।
ਹਾਂਜੀ।
ਹਾਂਜੀ।
ਓਕੇ। ਕੀ ਲੱਗਦਾ, ਤੁਸੀਂ ਦੇਖਿਆ ਉਹਨਾਂ ਨੂੰ ਹਜੇ?
ਬੋਡੀ ਵਿੱਚ ਹਲੇ ਆਪਾਂ ਪੋਸਟਮਾਰਟਮ ਫਾਈਨਲ ਜਿਹੜੀ ਰਿਪੋਰਟ ਜੋ ਵੀ ਹੈਗਾ, ਆਪਾਂ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਦੱਸ ਪਾਵਾਂਗੇ ਕੀ ਕਾਰਨ ਹੈਗਾ ਮੌਤ ਦਾ।
ਹਾਂ, ਠੀਕ ਹੈ। ਹੈਲੋ SHO ਸਾਹਿਬ, ਇੱਕ ਗੜੇ ਵਿੱਚ ਇੱਕ ਲੜਕੇ ਦੀ ਡੈਥ ਹੋਈ ਆ, ਕੀ ਕਾਰਨ ਹੈ ਡੈਥ ਦਾ ਤੇ ਕਿੱਦਾਂ ਕਿੱਦਾਂ ਹੋਇਆ ਮੈਟਰ? ਤੁਸੀਂ ਮੌਕੇ ਤੇ ਪਹੁੰਚੇ।
ਸਾਨੂੰ 112 ਹੈਲਪਲਾਈਨ ਤੋਂ ਇੱਕ ਕਾਲ ਰਿਸੀਵ ਹੋਈ ਸੀ ਕਿ ਗੜਾ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਇੱਕ ਲੜਕੀ ਜਿਸ ਦਾ ਸੰਸਕਾਰ ਕੀਤਾ ਜਾ ਰਿਹਾ, ਜਿਸ ਦੇ ਹਾਲਾਤ ਸ਼ੱਕੀ ਆ, ਜਿਸ 'ਤੇ ਅਸੀਂ ਮੌਕਾ 'ਤੇ ਪਹੁੰਚੇ ਹਾਂ।
ਠੀਕ ਹੈ ਜੀ। ਹਾਂਜੀ
ਮੌਕਾ 'ਤੇ ਪਹੁੰਚ ਕੇ ਜੋ ਲੜਕੀ ਦੇ ਪੇਕਾ ਪਰਿਵਾਰ ਸੀ, ਉਹਨਾਂ ਨੇ ਸ਼ੱਕ ਜਤਾਇਆ ਕਿ ਸਾਡੀ ਲੜਕੀ ਦਾ ਜੋ ਨੈਚੁਰਲ ਡੈਥ ਨਹੀਂ ਆ, ਇਹਦੀ ਜਿਹੜੀ ਅਸੀਂ ਪੋਸਟਮਾਰਟਮ ਕਰਵਾ ਕੇ ਅਸੀਂ ਆਪਣਾ ਸ਼ੱਕ ਦੂਰ ਕਰਨਾ ਚਾਹੁੰਦੇ ਹਾਂ, ਜਿਸ 'ਤੇ ਅਸੀਂ ਡੈੱਡ ਬੋਡੀ ਨੂੰ ਚਿਤਾ ਦੇ ਵਿੱਚੋਂ ਕੱਢ ਕੇ ਲੈ ਕੇ ਆਏ ਹਾਂ।
ਹਾਂਜੀ ਹਾਂਜੀ। ਹੂੰ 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 ਹੂੰ।
ਹਸਪੀਟਲ ਮੋਰਚਰੀ 'ਚ ਅਸੀਂ ਰਖਾਵਾਈ ਆ, ਜੋ ਅਸੀਂ ਅੱਗੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਆ।
ਹੂੰ ਹੂੰ ਹੂੰ।
ਜੋ ਵੀ ਹਾਲਾਤ ਹੋਣਗੇ, ਉਹਦੇ ਅਨੁਸਾਰ ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਹੂੰ। ਜਾਣਕਾਰੀ ਅਨੁਸਾਰ ਪਤਾ ਲੱਗਾ ਵੀ ਜਿਹੜੀ ਮ੍ਰਿਤਕ ਹੈ, ਉਹਦੀ ਭਰਜਾਈ ਨੇ ਦੇਖਿਆ ਵੀ ਜਦੋਂ ਨਹਾਉਣ ਲੱਗੇ ਸੀ, ਉਹਦੀ ਪੱਟ ਦੇ ਉੱਤੇ ਜਿਹਦੇ ਥਰੂ ਉਹ ਮਰੀ ਆ, ਉਹਦਾ ਵਿੱਚ ਨਾਂ ਲਿਖਿਆ ਸੀ ਪੈਨਸਲ ਨਾਲ ਔਰ ਕਾਪੀ ਜੋ ਵੀ ਹੈਗਾ ਉਹਦੇ ਉੱਤੇ।
ਹੁਣ ਤੱਕ ਦੀ ਸਟੇਜ ਤੇ ਸਾਨੂੰ ਕਿਸੇ ਨੇ ਕੋਈ ਸਟੇਟਮੈਂਟ ਰਿਕਾਰਡ ਨਹੀਂ ਕਰਵਾਈ।
ਜੀ।
ਅਸੀਂ ਸਟੇਟਮੈਂਟ ਰਿਕਾਰਡ ਕਰਕੇ ਅਗਲੀ ਜਿਹੜੀ ਇਨਵੈਸਟੀਗੇਸ਼ਨ ਆ, ਉਹ ਕੰਪਲੀਟ ਕਰਾਂਗੇ।
ਕੀ ਲੱਗਦਾ ਮ੍ਰਿਤਕ ਦਾ ਕਾਰਨ ਕੀ ਲੱਗਦਾ?
ਮੈਂ ਇਸ ਸਟੇਜ ਤੇ ਅਜੇ ਕੁਝ ਨਹੀਂ ਦੱਸ ਸਕਦਾ ਤੁਹਾਨੂੰ।
ਠੀਕ ਆ ਜੀ। ਇੱਕ ਤੁਹਾਡੇ ਪਿੰਡ ਵਿੱਚ ਇੱਕ ਲੜਕੇ ਦੀ ਡੈਥ ਹੋਈ ਆ, ਕੀ ਲੱਗਦਾ ਡੈਥ ਦਾ ਕਾਰਨ, ਕੀ ਗੱਲਬਾਤ ਆ?
ਐਕਚੁਅਲੀ ਇਹ 12-14 ਸਾਲ ਤੋਂ ਲੜਕੀ ਸਾਡੇ ਪਿੰਡ ਵਿਆਹੀ ਹੋਈ ਸੀ।
ਜੀ।
ਇਸ ਲੜਕੀ ਦੇ ਤਿੰਨ ਬੱਚੇ ਹਨ, ਦੋ ਲੜਕੀਆਂ, ਇੱਕ ਲੜਕਾ। ਇਸ ਦਾ ਪਤੀ ਬਾਹਰ ਦੁਬਈ ਵਿਦੇਸ਼ ਵਿੱਚ ਹੈ।
ਹਾਂਜੀ। ਹਾਂਜੀ।
ਔਰ ਇਸ ਲੜਕੀ ਦਾ ਅੱਜ ਤੱਕ ਪਿੰਡ ਦੇ ਵਿੱਚ ਕੋਈ ਵੀ ਇਸ ਨਾ ਆਂਢ ਗੁਆਂਢ, ਨਾ ਆਪਣੇ ਸੱਸ ਸਹੁਰੇ ਦੇ ਨਾਲ, ਸਹੁਰੇ ਪਰਿਵਾਰ ਦੇ ਨਾਲ ਕੋਈ ਵੀ ਘਰੇਲੂ ਝਗੜਾ ਸਾਡੇ ਧਿਆਨ ਵਿੱਚ ਨਹੀਂ ਆਇਆ, ਨਾ ਹੀ ਕਦੀ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਸੰਬੰਧੀ ਕੋਈ ਪੰਚਾਇਤ ਹੋਈ ਹੈ।
ਹਾਂ। ਕੀ ਕਹਿੰਦੇ ਚੀਖਾ ਚੈਨ ਦਿੱਤੀ ਸੀ, ਉਹ ਮਾਮਲਾ ਖਰਾਬ ਹੋ ਗਿਆ, ਗੱਲਬਾਤ ਹੋ ਗਈ?
ਐਕਚੁਅਲੀ ਜਿਵੇਂ ਸਵੇਰੇ ਸਾਨੂੰ ਪਤਾ ਲੱਗਾ ਕਿ ਲੜਕੀ ਦੀ ਮੌਤ ਹੋਈ ਹੈ, ਅਸੀਂ ਵੀ ਅਫਸੋਸ, ਜਿਵੇਂ ਸਾਰੀ ਪਿੰਡ ਵਾਸੀ ਗਏ, ਅਸੀਂ ਵੀ ਗਏ ਹਾਂ, ਜਾ ਕੇ ਅਫਸੋਸ ਨੂੰ ਬੈਠੇ ਹਾਂ।
ਹਾਂ।
ਇਵੇਂ ਇਹਨਾਂ ਨੇ ਦੱਸਿਆ ਕਿ ਅਟੈਕ ਕਾਰਨ ਮੌਤ ਹੋ ਗਈ ਆ। ਔਰ ਉਸ ਤੋਂ ਬਾਅਦ ਲੜਕੀ ਦੇ ਪਰਿਵਾਰ ਵੀ ਆਇਆ, ਨਵਾਇਆ, ਨਹਾਉਣ ਤੋਂ ਬਾਅਦ ਸਿਵਿਆਂ ਤੱਕ ਲੈ ਗਏ ਆ। ਅਚਾਨਕ ਪੁਲਿਸ ਆਈ, ਉਹਨਾਂ ਨੇ ਆ ਕੇ ਜੀ ਮਤਲਬ ਦੱਸਿਆ ਕਿ
ਕੀ ਕੋਈ ਘਰੇਲੂ ਲੜਾਈ ਤਾਂ ਨਹੀਂ ਇਹਨਾਂ ਦੀ ਆਪਸ ਵਿੱਚ ਹੀ ਪਰਿਵਾਰ?
ਸਾਡੇ ਧਿਆਨ 'ਚ ਕੋਈ ਨਹੀਂ ਜੀ।